ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੀ ਫਤਿਹ। ਮੈਂ ਹਰਮੇਲ ਸਿੰਘ, ਇਕਾਈ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਮੈਂ ਪ੍ਰਸ਼ਾਸਨ ਨੂੰ ਤੇ ਐਸਡੀਐਮ ਨੂੰ ਤੇ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹਣਾ, ਜੋ ਕਿ ਲੰਮੇ ਸਮੇਂ ਤੋਂ ਜਿਹੜਾ ਸਾਡਾ ਮਸਲਾ ਚੱਲ ਰਿਹਾ ਸੀ, 750 ਕਿੱਲਾ ਜ਼ਮੀਨ ਹੈ ਦੋਨਾ ਤੇਲੂ ਮਲ ਰਕਬੇ ਦੀ, ਉਸ ਤੇ ਪ੍ਰਸ਼ਾਸਨ ਨੇ 145 ਧਾਰਾ ਲਾਈ ਹੋਈ ਸੀ। ਪਰ ਕੁਝ ਐਸਡੀਐਮ ਨਵੇਂ ਹੁਣ ਆਏ ਆ, ਪਤਾ ਨਹੀਂ ਇਹਨਾਂ ਨੇ ਮਿਲੀ ਭੁਗਤ ਕਰਕੇ ਪੈਸੇ ਪੂਸੇ ਲੈ ਕੇ ਤੇ ਇਹਨਾਂ ਨੇ ਹੁਣ 45 ਧਾਰਾ ਨੂੰ ਹੋਲਡ ਵਿੱਚ ਰੱਖ ਕੇ ਤੇ ਉਹਨਾਂ ਨੂੰ ਵਾਹੀਯੋਗ ਬਣਾਉਣ ਵਾਸਤੇ ਆਰਡਰ ਦੇ ਦਿੱਤੇ ਆ। ਉਹਨਾਂ ਨੇ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਆ ਤੇ ਐਸਡੀਐਮ ਸਾਨੂੰ ਕਹਿੰਦਾ ਸੀ ਨਹੀਂ ਕਬਜ਼ਾ ਕਰਨ ਦਿਆਂਗੇ ਤੇ ਕੋਈ ਨਹੀਂ ਅੰਦਰ ਜਾਂਦਾ। ਪਰ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਹ ਜ਼ਮੀਨ ਤੇ ਕਬਜ਼ਾ ਇਸ ਟਾਈਮ ਲੋਕ ਕਰਨ ਲੱਗੇ ਹੋਏ ਨੇ। ਪਹਿਲਾਂ ਵੀ ਲੋਕ ਨੇ ਜ਼ਮੀਨ ਤੇ ਕਬਜ਼ਾ ਕਰਦੇ ਸੀ ਤੇ ਜਦੋਂ ਅਸੀਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਵਿਰੋਧ ਕਰਦੇ ਸੀ ਤਾਂ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਂਦੇ ਸੀ ਜਿੰਨੀ ਵੀ ਫਸਲ ਹੁੰਦੀ ਸੀ। ਪਰ ਜ਼ਮੀਨ ਦੇ ਰਕਬਾ ਹੁੰਦਾ ਸੀ 500-600 ਏਕੜ, 700 ਕਿੱਲਾ ਦੀ ਜ਼ਮੀਨ ਹੁੰਦੀ ਸੀ ਤੇ ਸਰਕਾਰ ਦੇ ਖਜ਼ਾਨੇ ਜਮ੍ਹਾਂ ਸਿਰਫ 5 ਲੱਖ ਰੁਪਏ ਜਮ੍ਹਾਂ ਕਰਾਇਆ ਜਾਂਦਾ ਸੀ। ਇਸ ਵਿੱਚ ਬਹੁਤ ਵੱਡੀ ਇੱਕ ਸਾਜ਼ਿਸ਼ ਚੱਲ ਰਹੀ ਹੈ ਮਿਲੀ ਭੁਗਤ ਕਰਕੇ ਅਫਸਰਾਂ ਦੀ। ਬਾਕੀ ਅਫਸਰ ਆਪ ਹੜੱਪ ਕਰਦੇ ਆ, ਜਿੰਨੇ ਵੀ ਡੀਸੀ ਆ, ਐਸਡੀਐਮ, ਤਹਿਸੀਲਦਾਰ ਫਿਰੋਜ਼ਪੁਰ ਦੇ ਵਿੱਚ ਜਿੰਨੇ ਵੀ ਆ, ਇਹਨਾਂ ਦੇ ਇਹੀ ਕੰਮ ਚੱਲ ਰਿਹਾ। ਕਰੋੜਾਂ ਦੀ ਜਾਇਦਾਦ ਹੁੰਦੀ ਆ, ਫਸਲ ਕਰੋੜਾਂ ਦੀ ਹੁੰਦੀ ਆ, ਪਰ ਉੱਥੇ ਸਿਰਫ 2, 4, 5 ਲੱਖ ਰੁਪਏ ਖਜ਼ਾਨੇ 'ਚ ਜਮ੍ਹਾਂ ਕਰਵਾਇਆ ਜਾਂਦਾ। ਉਹ ਵੀ ਸਾਡਾ ਭਾਰਤੀ ਕਿਸਾਨ ਯੂਨੀਅਨ ਪੰਜਾਬ ਤੇ ਪੰਜਾਂ ਪਿੰਡਾਂ ਦੇ ਲੋਕਾਂ ਦਾ ਦਬਾਅ ਬਣਦਾ ਹੈ ਤੇ ਫਿਰ ਉੱਥੇ ਜਮ੍ਹਾਂ ਕਰਾਉਂਦੇ ਆ। ਤੇ ਅਸੀਂ ਪ੍ਰਸ਼ਾਸਨ ਨੂੰ ਤੇ ਐਸਡੀਐਮ ਨੂੰ ਤੇ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਨੇ ਆ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜੀ ਇਹਨਾਂ ਦੀ ਪੂਰੀ ਪਹੁੰਚਣ ਕੀਤੀ ਜਾਵੇ ਵੀ ਜਿੰਨੀ ਜ਼ਮੀਨ ਦੇ ਉੱਥੇ ਕਾਰਵਾਈ ਹੁੰਦੀ ਹੈ 145 ਧਾਰਾ ਵਿੱਚੋਂ ਕੱਟ ਕੇ ਫਸਲ ਬਾਕੀ ਕਿੱਧਰ ਜਾਂਦੀ ਰਹਿੰਦੀ। ਤੇ ਅਸੀਂ ਇਹੀ ਕਹਿੰਦੇ ਆ ਕਿ ਹੁਣ ਜਿਹੜੀ ਠੇਕੇ ਚੁਗੱਤੇ ਤੇ ਚਿੱਠੀ ਆਈ ਹੈ, ਐਫਸੀਆਰ ਨੇ ਚੰਡੀਗੜ੍ਹੋਂ ਆਈ ਹੋਈ, ਅਸੀਂ ਕਹਿੰਦੇ ਆ ਵੀ ਸਾਡੇ ਲੋਕਾਂ ਨੂੰ, ਆਹ ਗਰੀਬ ਲੋਕ ਨੇ, ਇਹਨਾਂ ਨੂੰ ਛੇਤੀ ਤੋਂ ਛੇਤੀ ਠੇਕੇ ਚੁਗੱਤੇ ਦਿੱਤੀ ਜਾਵੇ, ਆਪਦੇ ਵਾਹੀਯੋਗ ਕਰਨ ਵਾਸਤੇ, ਕਣਕ ਬੀਜਣ ਜਾਂ ਕੋਈ ਖੇਤੀ ਕਰਨ ਵਾਸਤੇ ਆਪਦੇ ਹੋ ਜਾਵੇ। ਜੇ ਪ੍ਰਸ਼ਾਸਨ ਸਾਨੂੰ ਲਾਰਿਆਂ ਤੇ ਰੱਖੀ ਜਾਂਦਾ ਹੈ ਤੇ ਅਸੀਂ ਅਗਲੀ ਤਰੀਕ 18 ਤਰੀਕ ਨੂੰ ਦਿਨ ਬੁੱਧਵਾਰ ਅਸੀਂ ਫਿਰੋਜ਼ਪੁਰ ਡੀਸੀ ਦਫ਼ਤਰ ਦੇ ਸਾਹਮਣੇ ਅਸੀਂ ਧਰਨਾ ਲਾਵਾਂਗੇ ਅਣਮਿੱਥੇ ਸਮੇਂ ਲਈ। ਜੇ ਸਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਅਣਮਿੱਥੇ ਸਮੇਂ ਲਈ ਬੈਠਾਂਗੇ। ਅਸੀਂ ਬੁੱਧਵਾਰ ਤੋਂ ਸ਼ੁਰੂ ਕਰਾਂਗੇ। ਇੰਨੀਆਂ ਬੇਨਤੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਭੂ ਮਾਫੀਆ 195 ਨੰਬਰ ਗੇਟ ਤੋਂ ਅੱਗੇ ਜ਼ਮੀਨ ਤੇ ਕਬਜ਼ਾ ਕਰਨ ਵਾਲੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭੂ ਮਾਫੀਆ ਜ਼ਮੀਨ ਤੇ ਕਬਜ਼ਾ ਕਰਨ ਵਾਲੇ ਭੂ ਮਾਫੀਆ 195 ਨੰਬਰ ਗੇਟ ਤੋਂ ਅੱਗੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੀਸੀ, ਐਸਡੀਐਮ ਜ਼ਮੀਨ ਤੇ ਕਬਜ਼ਾ ਕਰਾਉਣ ਵਾਲੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੀਸੀ ਫਿਰੋਜ਼ਪੁਰ ਔਰ ਐਸਡੀਐਮ ਫਿਰੋਜ਼ਪੁਰ ਜ਼ਮੀਨ ਤੇ ਕਬਜ਼ਾ ਕਰਾਉਣ ਵਾਲੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅੱਜ ਜੋ ਅਸੀਂ ਪ੍ਰਸ਼ਾਸਨ ਨੂੰ ਭਾਰਤੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਫਿਰੋਜ਼ਪੁਰ ਪੱਛਮੀ ਦੇ ਵੱਲੋਂ, ਮੈਂ ਗੁਰਦੀਪ ਸਿੰਘ, ਜ਼ਿਲ੍ਹਾ ਪ੍ਰਧਾਨ ਪੱਛਮੀ, ਅਸੀਂ 195 ਨੰਬਰ ਗੇਟ ਜੋ ਕਿ ਤਾਰ ਤੋਂ ਅੱਗੇ ਜ਼ਮੀਨ 800-900 ਏਕੜ ਜ਼ਮੀਨ ਹੈ, ਜੋ ਉਸ ਦਾ ਮਾਮਲਾ, ਜੋ ਕਿ ਜ਼ਮੀਨ ਸਰਕਾਰ ਨੇ 145 ਧਾਰਾ ਲਗਾਈ ਹੋਈ ਸੀ, ਉਹਦੇ ਵਿੱਚ ਜਿਹੜੇ ਕੁਝ ਭੂ ਮਾਫੀਆ ਲੋਕ ਨੇ, ਜਿਹੜੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਿੱਚ ਰਲ ਕੇ ਗੁੰਡੇ ਉਹ ਜ਼ਮੀਨ ਤੇ ਕਬਜ਼ਾ ਕਰ ਰਹੇ ਨੇ। ਪ੍ਰਸ਼ਾਸਨ ਨੂੰ ਅਸੀਂ ਡੀਸੀ ਨੂੰ ਵਾਰ-ਵਾਰ ਮੰਗ ਪੱਤਰ ਦਿੱਤਾ, ਐਸਡੀਐਮ ਨੂੰ ਵਾਰ-ਵਾਰ ਦੱਸਿਆ, ਬੀਐਸਐਫ ਦੇ ਸੀਓ ਕਮਾਂਡਰ ਨੂੰ ਵਾਰ-ਵਾਰ ਦੱਸਿਆ, ਗੇਟ ਨੰਬਰ 195 ਦੇ ਜਿਹੜੇ ਕੰਪਨੀ ਕਮਾਂਡਰ ਨੇ ਉਹਨਾਂ ਨੂੰ ਵਾਰ-ਵਾਰ ਦੱਸਣ ਦੇ ਬਾਵਜੂਦ ਵੀ ਅੱਜ ਉਹ ਜ਼ਮੀਨ ਤੇ, ਸਰਕਾਰ ਦੇ ਨਾਂ ਤੇ ਜ਼ਮੀਨ ਹੈ, ਪਰਮਿਸ਼ਨ ਗਵਰਨਮੈਂਟ ਸਰਕਾਰ, ਖੁਦ ਕਾਸ਼ਤ ਸਰਕਾਰ ਹੈ ਜਿਹੜੀ, ਮਾਲਕੀ ਵੀ ਸਰਕਾਰ ਹੈ ਔਰ ਗਰਦੌਰੀ ਵੀ ਸਰਕਾਰ ਹੈ। ਔਰ ਅਸੀਂ ਇਹ ਬੇਨਤੀ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਵੱਲੋਂ, ਜੇਕਰ ਪ੍ਰਸ਼ਾਸਨ ਦੇ ਵੱਲੋਂ ਉੱਥੇ ਜ਼ਮੀਨ ਨੂੰ ਨਹੀਂ ਰੋਕਿਆ ਜਾਂਦਾ, 195 ਨੰਬਰ ਅੱਗੇ ਗੇਟ ਤੋਂ ਜ਼ਮੀਨ ਹੈ ਜਿਹੜੀ ਉਹਦੇ ਤੇ ਕਬਜ਼ਾ ਕਰ ਰਹੇ ਨੇ ਦੂਜੀ ਧਿਰ ਕਿਹੜੀ ਭੂ ਮਾਫੀਆ ਕਿਸਮ ਦੇ ਲੋਕ, ਜੋ ਕਿ ਪਿਛਲੀਆਂ ਸਰਕਾਰਾਂ ਨੇ ਉਹਨਾਂ ਨੂੰ ਰੋਕਦੀਆਂ ਆਈਆਂ ਨੇ ਔਰ ਵਾਰ-ਵਾਰ ਉਹਨਾਂ ਦੀ ਕਣਕ ਨੂੰ, ਫਸਲ ਨੂੰ ਵਾਹ ਕੇ ਤੇ ਨਸ਼ਟ ਕੀਤਾ ਗਿਆ, ਪ੍ਰਸ਼ਾਸਨ ਵੱਲੋਂ ਵਾਰ-ਵਾਰ ਕਬਜ਼ਾ ਲਿਆ ਗਿਆ। ਅੱਜ ਸਰਕਾਰ ਦੀ ਇਹ ਹੈ ਵੀ ਸਰਕਾਰ ਦੀ ਚਿੱਠੀ ਆਈ ਸੀ, ਸਰਕਾਰ ਨੇ, ਪੰਜਾਬ ਸਰਕਾਰ ਨੇ ਚਿੱਠੀ ਕੱਢੀ ਸੀ, 5-5 ਹਜ਼ਾਰ ਤੇ ਟੱਕ ਬਣਾ ਕੇ ਜਿਹੜੇ ਪਲਾਟ ਗਰੀਬ ਲੋਕਾਂ ਨੂੰ, ਇੱਥੇ ਵਸਦੇ ਲੋਕਾਂ ਨੂੰ, ਜਿਨ੍ਹਾਂ ਦੀ ਪੁਰਾਣੀਆਂ ਗਰਦੌਰੀਆਂ ਵਾਲੀ ਜ਼ਮੀਨਾਂ ਸੀ, ਉਜੜੇ ਸੀ, ਉਹਨਾਂ ਨੂੰ ਦੇਣ ਦੀ ਕੀਤੀ ਸੀ। ਪਰ ਕੁਝ ਭੂ ਮਾਫੀਆ ਲੋਕਾਂ ਨੇ ਵਿੱਚ ਹਿੱਸੇ ਪੱਤੀ ਰੱਖ ਕੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜੇ ਬੰਦੇ ਨੇ, ਉਹਨਾਂ ਨੇ ਰਲ ਕੇ, ਡੱਲੇਵਾਲ ਨੇ ਔਰ ਗੁਰਮੀਤ ਸਿੰਘ ਨੇ ਔਰ ਗੁਰਸੇਵਕ ਸਿੰਘ ਨੇ, ਤੇ ਇਹ ਜ਼ਮੀਨ ਦੇ ਵਿੱਚ ਉਹਨਾਂ ਲੋਕਾਂ ਨੂੰ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਵਾਹਨ ਉਹਨਾਂ ਤੋਂ ਕਬਜ਼ੇ ਕਰਾ ਰਹੇ ਨੇ। ਇਹਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਅਸੀਂ ਪੰਜਾਬ ਸਰਕਾਰ ਤੋਂ, ਭਗਵੰਤ ਸਿੰਘ ਮਾਨ ਤੋਂ ਮੰਗ ਕਰਦੇ ਜ਼ਮੀਨ ਨੂੰ ਬੰਦ ਕੀਤਾ ਜਾਵੇ ਔਰ ਜਿਹੜੀ ਉਹ ਪੈਸੇ ਵੀ ਨਹੀਂ ਦੇਣਾ ਚਾਹੁੰਦੇ, ਤਾਰਨਾ ਚਾਹੁੰਦੇ ਔਰ ਇਸ ਤਰੀਕੇ ਨਾਲ ਜ਼ਮੀਨ ਨੂੰ ਹੜੱਪਣਾ ਚਾਹੁੰਦੇ ਆ ਵੀ ਉਹ ਪ੍ਰਾਈਵੇਟ ਭੂ ਮਾਫੀਆ ਕਿਸਮ ਦੇ ਲੋਕ ਨੇ ਔਰ ਅੰਦਰ ਵੜ ਕੇ ਖੱਲਰ ਮਚਾਉਣਾ ਚਾਹੁੰਦੇ। ਅਸੀਂ ਜੇਕਰ ਇਹ ਨਹੀਂ ਰੋਕਿਆ ਜਾਂਦਾ ਤਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਵੱਲੋਂ ਅੱਗੇ ਹੋ ਕੇ ਲੜਾਈ ਲੜਾਂਗੇ। ਜੇ ਕੋਈ ਨੁਕਸਾਨ ਜਾਨੀ ਮਾਲੀ ਹੁੰਦਾ ਹੈ, ਐਸਡੀਐਮ ਫਿਰੋਜ਼ਪੁਰ ਦਾ ਔਰ ਡੀਸੀ ਫਿਰੋਜ਼ਪੁਰ ਦਾ, ਪ੍ਰਸ਼ਾਸਨ ਦਾ ਹੋਵੇਗਾ। ਔਰ ਪੰਜਾਬ ਸਰਕਾਰ ਨੂੰ ਵਾਰ-ਵਾਰ ਬੇਨਤੀ ਕਰਨ ਦੇ ਬਾਵਜੂਦ ਵੀ ਕਿਹੜੀ ਸਰਕਾਰ ਹੈ ਉਹ ਬੋਲੀ ਨਹੀਂ ਕਰ ਰਹੀ। ਪਿਛਲੀ 15/7 ਨੂੰ ਬੋਲੀ ਰੱਖੀ ਗਈ ਸੀ, ਉਹ ਕੈਂਸਲ ਕਰ ਦਿੱਤੀ ਗਈ ਸੀ। ਸਰਕਾਰ ਨੇ ਹੋਰ ਟਾਈਮ ਦਿੱਤਾ ਸੀ ਵੀ ਅਸੀਂ ਬੋਲੀ ਕਰਾਂਗੇ। ਅੱਜ ਤੱਕ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਪੰਜਾਬ ਸਰਕਾਰ ਦੇ ਕਿਹੜੇ ਡੀਸੀ ਔਰ ਪ੍ਰਸ਼ਾਸਨ ਇਹ ਮਿਲੀ ਭੁਗਤ ਕਰਕੇ ਉਹਨਾਂ ਨੂੰ ਜ਼ਮੀਨ ਦੀ ਵਾਹੀ ਕਰਵਾ ਰਿਹਾ, ਉਹਦੇ ਵਿੱਚ ਕਬਜ਼ੇ ਕਰਵਾ ਰਿਹਾ ਹੈ, ਕਿਉਂਕਿ ਮੋਟੀਆਂ ਰਕਮਾਂ ਲੈ ਕੇ ਐਸਡੀਐਮ ਔਰ ਡੀਸੀ ਨੇ ਇਹ ਕੰਮ ਕੀਤਾ ਹੈ। ਅਸੀਂ ਡੀਸੀ ਨੂੰ ਵੀ, ਅਸੀਂ ਇਹਦੇ ਪੁਤਲੇ ਵੀ ਫੂਕਾਂਗੇ ਔਰ 18 ਤਰੀਕ ਨੂੰ ਅਸੀਂ ਡੀਸੀ ਪ੍ਰਸ਼ਾਸਨ ਦਾ ਮੁਰਦਾਬਾਦ ਕਰਾਂਗੇ, ਇਹਨਾਂ ਦੇ ਪੁਤਲੇ ਬਣਾ ਕੇ ਫੂਕਾਂਗੇ, ਪੰਜਾਬ ਸਰਕਾਰ ਦੇ ਪੁਤਲੇ ਫੂਕਾਂਗੇ। ਜੇ ਰੋਡ ਜਾਮ ਕਰਨੇ ਪਏ, ਅਸੀਂ ਰੋਡ ਜਾਮ ਕਰਾਂਗੇ, ਜੇ ਰੇਲਾਂ ਨੂੰ ਰੋਕਣਾ ਪਿਆ ਤਾਂ ਅਸੀਂ ਰੇਲਾਂ ਵੀ ਰੋਕਾਂਗੇ। ਤਾਂ ਅਸੀਂ ਪੰਜਾਬ ਸਰਕਾਰ ਨੂੰ ਔਰ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਵੱਲੋਂ, ਸੂਬਾ ਪ੍ਰਧਾਨ ਫਰਮਾਨ ਸਿੰਘ ਸੰਧੂ ਦੇ ਵੱਲੋਂ, ਅਸੀਂ ਇਹਨਾਂ ਨੂੰ, ਪ੍ਰਸ਼ਾਸਨ ਨੂੰ ਜੇਕਰ ਨਹੀਂ ਰੋਕਿਆ ਜਾਂਦਾ ਬੀਐਸਐਫ ਨੂੰ ਕਹਿ ਕੇ ਇਹ ਜ਼ਮੀਨ ਤੇ ਅੰਦਰ ਵੜਨ ਤੋਂ, ਤੇ ਅਸੀਂ ਵੱਡਾ ਸੰਘਰਸ਼ ਉਲੀਕਾਂਗੇ। 18 ਤਰੀਕ ਨੂੰ ਅਸੀਂ ਫਿਰੋਜ਼ਪੁਰ ਬੁੱਧਵਾਰ ਅਸੀਂ ਧਰਨਾ ਦੇਵਾਂਗੇ। ਜੇਕਰ ਉੱਥੇ ਸਾਨੂੰ ਅੱਗੇ ਜਿਹੜੀ ਵੀ ਰੂਪਰੇਖਾ ਤਿਆਰ ਕਰਨੀ ਪਈ, ਅਸੀਂ ਕਰਕੇ ਤੇ ਅਸੀਂ ਇਹਨਾਂ ਦਾ ਡਟਵਾਂ ਮੁਕਾਬਲਾ ਕਰਾਂਗੇ ਔਰ ਇਹਨਾਂ ਨੂੰ ਜ਼ਮੀਨ ਦੇ ਵਿੱਚ ਨਹੀਂ ਜਾਣ ਦਿਆਂਗੇ। ਜੇਕਰ ਜਾਣਾ ਪਿਆ ਤੇ ਅਸੀਂ ਵੀ ਉੱਥੇ ਜ਼ਮੀਨ ਦੇ ਵਿੱਚ ਜਾਵਾਂਗੇ। ਜੋ ਕੋਈ ਲੜਾਈ ਝਗੜਾ ਜਾਂ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਵੇਗੀ, ਐਸਡੀਐਮ ਤੇ ਡੀਸੀ ਫਿਰੋਜ਼ਪੁਰ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।